ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਇੱਕ ਤਾਂ ਜਿਹੜੇ ਆਪਣੇ ਜ਼ਿਆਦਾਤਰ ਮਹਾਂਪੁਰਸ਼ ਹੋਏ ਨੇ, ਜਿਸ ਤਰ੍ਹਾਂ ਬੜੇ ਵੱਡੇ ਵੱਡੇ ਕਰਨੀ ਵਾਲੇ ਮਹਾਂਪੁਰਸ਼ ਬਾਬਾ ਬੀਰ ਸਿੰਘ ਜੀ ਨੌਰੰਗਾਬਾਦ ਵਾਲੇ, ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ ਵਾਲੇ, ਬਾਬਾ ਅਤਰ ਸਿੰਘ ਜੀ ਚੀਮੇ ਵਾਲੇ, ਬਾਬਾ ਈਸ਼ਰ ਸਿੰਘ ਜੀ, ਬਾਬਾ ਨੰਦ ਸਿੰਘ ਜੀ, ਸੰਤ ਗੁਰਬਚਨ ਸਿੰਘ ਜੀ, ਬਾਬਾ ਸੁੰਦਰ ਸਿੰਘ ਜੀ, ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ, ਇਹ ਬੜੇ ਵੱਡੇ ਮਹਾਤਮਾ ਹੋਏ ਜਿਨ੍ਹਾਂ ਨੇ ਸਾਧਨਾ ਕੀਤੀ, ਜਿਨ੍ਹਾਂ ਨੂੰ ਅਸੀਂ ਆਤਮਜਿੱਤ ਕਹਿ ਸਕਦੇ ਹਾਂ। ਤੋ ਇਹਨਾਂ ਵੱਡੇ ਵੱਡੇ ਮਹਾਤਮਾ ਨੇ ਹੀ ਸਿੱਖੀ ਦਾ ਪ੍ਰਚਾਰ ਕੀਤਾ ਸੀ ਤੇ ਉਹਨਾਂ ਨੇ ਹੀ ਜ਼ਿਆਦਾਤਰ ਇਹ ਸਿੱਖਾਂ ਨੂੰ ਮਾਸ ਖਾਣ ਤੋਂ ਤੇ ਸ਼ਰਾਬ ਪੀਣ ਤੋਂ ਵਰਜਿਆ। ਇਹ ਜਿਹੜੀ ਅੱਜ ਤੁਸੀਂ ਜਿਹੜੀ ਗੱਲ ਕਹਿੰਦੇ ਹੋ ਬਿਲਕੁਲ ਠੀਕ ਆ, ਕਿਉਂਕਿ ਜਦੋਂ ਦਾ ਪ੍ਰਬੰਧਕ ਕਮੇਟੀਆਂ ਨੇ ਇਹ ਮਿਸ਼ਨਰੀ ਕਾਲਜ ਬਣਾਏ ਤੇ ਜਿੰਨੇ ਵੀ ਹੁਣ ਗ੍ਰੰਥੀ ਨਿਕਲਦੇ ਪਏ ਨੇ, ਖਾਸ ਕਰਕੇ ਜਿੰਨੇ ਸਾਲਾਨਾ ਬੈਚ ਨਿਕਲਦੇ ਪਏ ਨੇ, ਇਹ ਸਾਰੇ ਹੀ ਸਿਰਫ 3 ਸਾਲ ਦਾ ਕੋਰਸ ਕਰਕੇ ਤੇ ਗ੍ਰੰਥੀ ਬਣ ਜਾਂਦੇ ਨੇ ਜਾਂ ਕਥਾਵਾਚਕ ਬਣ ਜਾਂਦੇ ਨੇ, ਫਿਰ ਇਹ ਕੁਫਰ ਤੋਲਦੇ ਆ। ਤੋ ਅਸਲ ਵਿੱਚ ਇੱਕ ਤੇ ਇਹਨਾਂ ਨੂੰ ਜਾਣਕਾਰੀ ਠੀਕ ਨਹੀਂ, ਇੱਕ ਇਹਨਾਂ ਦੀ ਸਟੱਡੀ ਜਿਹੜੀ ਸਿਰਫ 3 ਸਾਲ ਦੀ ਹੁੰਦੀ ਆ। ਤੋ ਇਹਨਾਂ ਨੂੰ ਇੱਕੋ ਹੀ ਕਮੇਟੀ ਵੱਲੋਂ ਦੱਸਿਆ ਗਿਆ ਕਿ ਵੀ ਸਾਡੀ ਅਕਾਲ ਤਖਤ ਦੀ ਮਰਿਆਦਾ ਜਿਹੜੀ ਕਿਤਾਬਚਾ ਛਪਿਆ ਹੋਇਆ, ਉਹ ਅਸਲ 'ਚ ਕਿਤਾਬਚਾ ਜਿਹੜਾ ਛਪਿਆ ਉਹ ਅਕਾਲ ਤਖਤ ਤੋਂ ਕਦੀ ਪਾਸ ਨਹੀਂ ਹੋਈ ਮਰਿਆਦਾ। ਖਾਲਸਾ ਰਹਿਤ ਮਰਿਆਦਾ ਦਾ ਖਰੜਾ ਜਿਹੜਾ ਇਹ 1933 ਦੇ ਵਿੱਚ ਪੇਸ਼ ਹੋਇਆ ਸੀ, ਸਰਬੱਤ ਖਾਲਸੇ ਦੇ ਅੱਗੇ ਪੇਸ਼ ਹੋਇਆ ਸੀ ਅਕਾਲ ਤਖਤ ਸਾਹਿਬ ਤੇ। ਤੋਂ ਪੰਜ ਪਿਆਰਿਆਂ ਦੇ ਅੱਗੇ ਤੇ ਸਰਬੱਤ ਖਾਲਸੇ ਤੋਂ ਭਾਵ ਜਿੰਨੇ ਵੀ ਵੱਡੇ ਵੱਡੇ ਵਿਦਵਾਨ ਸੀ, ਪ੍ਰਿੰਸੀਪਲ ਸੀ ਕਾਲਜਾਂ ਦੇ ਤੇ ਇਤਿਹਾਸਕਾਰ ਸੀ, ਸੰਤ ਮਹਾਤਮਾ, ਮਿਸ਼ਨਰੀ ਕਾਲਜਾਂ ਦੇ ਪ੍ਰਿੰਸੀਪਲ, ਤੋਂ ਸਾਰਿਆਂ ਨੇ ਇਹ ਜਦੋਂ ਇਹ ਤੇ ਵਿਚਾਰ ਕੀਤੀ ਤੇ ਉਦੋਂ ਇਹ ਖਰੜੇ ਦੀ ਜਿਹੜਾ ਨੋਟ ਮਿਲਦਾ ਪ੍ਰਬੰਧਕ ਕਮੇਟੀ ਦੀ ਹਿਸਟਰੀ 'ਚ, ਜਿਹੜੀ ਕਿਤਾਬ ਆ 50 ਸਾਲਾ ਇਤਿਹਾਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ 50 ਸਾਲਾ ਇਤਿਹਾਸ 26 ਤੋਂ ਲੈ ਕੇ 76 ਤੱਕ, ਉਹਦੇ ਵਿੱਚ 1933 ਚ ਮੀਟਿੰਗ ਹੋਈ ਅਕਾਲ ਤਖਤ ਤੇ ਨਨਕਾਣਾ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਪ੍ਰਤਾਪ ਸਿੰਘ ਦੀ ਹਾਜ਼ਰੀ 'ਚ। ਉਹਦੇ ਵਿੱਚ ਨੋਟ ਆ ਹਿਸਟਰੀ 'ਚ ਕਿ 1933 'ਚ ਅਕਾਲ ਤਖਤ ਸਾਹਿਬ ਤੇ ਖਾਲਸਾ ਰਹਿਤ ਮਰਿਆਦਾ ਦਾ ਖਰੜਾ ਪਾਸ ਕਰਨ ਲਈ ਪੇਸ਼ ਹੋਇਆ, ਲੇਕਿਨ 2 ਦਿਨਾਂ ਦੀ ਗਰਮਾ ਗਰਮ ਬਹਿਸ ਤੇ ਗੰਭੀਰ ਮਤਭੇਦ ਉਤਪੰਨ ਹੋਣ ਉਪਰੰਤ ਇਹ ਅਨਿਸ਼ਚਿਤ ਕਾਲ ਲਈ ਮੁਲਤਵੀ ਕਰ ਦਿੱਤੀ ਗਈ ਮੀਟਿੰਗ। ਉਸ ਤੋਂ ਬਾਅਦ ਅੱਜ ਤੱਕ ਨਹੀਂ ਹੋਈ। ਇਹ ਪ੍ਰਬੰਧਕ ਕਮੇਟੀ ਵਾਲੇ ਝੂਠ ਬੋਲ ਰਹੇ ਨੇ ਕਿ ਇਹ ਅਕਾਲ ਤਖਤ ਦੀ ਮਰਿਆਦਾ ਤੇ ਪਾਸ ਹੋਈ, ਕਿਤੇ ਪਾਸ ਨਹੀਂ ਹੋਈ। ਇਹੀ ਮਿਸ਼ਨਰੀ ਕਾਲਜ ਦੇ ਗ੍ਰੰਥੀ ਜਿਹੜੇ ਆਪ ਵੀ ਖਾਈ ਜਾਂਦੇ ਮੀਟ ਤੇ ਮੱਛੀ ਵੀ ਤੇ ਦੂਸਰਿਆਂ ਨੂੰ ਵੀ ਪ੍ਰੇਰੀ ਜਾ ਰਿਹਾ। ਪਰ ਇਹ ਗੁਰਮਤਿ ਦਾ ਨਿਰਣਾ ਨਹੀਂ, ਗੁਰਮਤਿ ਅਨੁਸਾਰ ਇਹ ਗਲਤ ਕਰ ਰਿਹਾ। ਤੇ ਇਹਦੇ ਲਈ ਕਿਉਂਕਿ ਜਦੋਂ ਅਕਾਲ ਤਖਤ ਹੀ ਨਹੀਂ ਰਿਹਾ, ਉਹਦਾ ਸਿਧਾਂਤ ਨਹੀਂ ਰਿਹਾ, ਪੰਜ ਪਿਆਰੇ ਨਹੀਂ ਰਹਿਣ ਦਿੱਤੇ ਬਾਦਲ ਨੇ, ਤੇ ਆਪਾਂ ਨੂੰ ਆਦੇਸ਼ ਕਿਹਨੇ ਦੇਣਾ, ਸਾਨੂੰ ਸਮਝਾਊ ਕੌਣ ਤੇ ਇਹਨਾਂ ਨੂੰ ਵਰਜੂ ਕੌਣ? ਤੇ ਇਹ ਤਕਰੀਬਨ ਜਿਹੜਾ ਨਾ ਸਾਡੇ ਹੋਰ ਵੀ ਮਰਿਆਦਾ ਬੜੀਆਂ ਵਿਗੜਦੀਆਂ ਜਾ ਰਹੀਆਂ ਨੇ, ਬੜੀਆਂ ਚਿੰਤਾ ਦਾ ਵਿਸ਼ਾ ਨੇ। ਪਰ ਇਹ ਜਿੰਨੇ ਵੀ ਮਿਸ਼ਨਰੀ ਕਾਲਜਾਂ ਦੇ ਗ੍ਰੰਥੀ ਨੇ, ਕਥਾਵਾਚਕ ਨੇ, ਇਹ ਆਪ ਵੀ ਮਾਸ ਖਾਂਦੇ ਨੇ, ਖੂਬ ਖਾਂਦੇ ਨੇ, ਹੋਟਲਾਂ ਤੋਂ ਲੈ ਕੇ ਖਾ ਲੈਂਦੇ ਨੇ ਤੇ ਇਹ ਨਹੀਂ ਦੇਖਦੇ ਕਿ ਇਹ ਹਲਾਲ ਦਾ ਹੈ ਜਾਂ ਕਿ ਕੁੱਠੇ ਦਾ ਹੈ ਕਿ ਕਿਹੜਾ। ਤੇ ਜਦੋਂ ਇਹ ਕੁੱਠਾ ਸ਼ਬਦ ਵਰਤਿਆ ਗਿਆ ਸੀ, ਉਦੋਂ ਝਟਕਾ ਹੁੰਦਾ ਹੀ ਨਹੀਂ ਸੀ। ਤੇ ਝਟਕਾ ਤੇ ਜਦੋਂ ਸਿੰਘਾਂ ਨੇ ਜੰਗਲਾਂ ਦੇ ਵਿੱਚ ਯੁੱਧਾਂ ਦੇ ਸਮੇਂ ਇਹ ਸਾਰਾ ਕੁਝ ਕੀਤਾ, ਉਦੋਂ ਝਟਕਾ ਕਰਕੇ ਖਾਣਾ ਸ਼ੁਰੂ ਕੀਤਾ। ਉਸ ਤੋਂ ਪਹਿਲਾਂ ਝਟਕਾ ਹੁੰਦਾ ਹੀ ਨਹੀਂ ਸੀ, ਕਦੀ ਕੋਈ ਇਹ ਨਾਂ ਹੀ ਨਹੀਂ ਸੁਣਿਆ, ਸ਼ਬਦ ਹੀ ਨਹੀਂ ਸੀ ਹੁੰਦਾ। ਤੋ ਅਸੀਂ ਇਹ ਦੇਖਦੇ ਹਾਂ ਕਿ ਜਿਨ੍ਹਾਂ ਨੇ ਮਾਸ ਖਾਣਾ ਉਹ ਇਹਦੇ ਹੱਕ 'ਚ ਦਲੀਲਾਂ ਦੇਈ ਜਾਂਦੇ ਆ, ਜਿਨ੍ਹਾਂ ਨੇ ਨਹੀਂ ਖਾਣਾ ਉਹ ਕਹਿ ਸਕਦੇ ਆ ਕਿ ਗੁਰਮਤਿ ਇਜਾਜ਼ਤ ਨਹੀਂ ਦਿੰਦੀ। ਤੋ ਇਹ ਅਸਲ ਗੱਲ ਇਹ ਆ ਕਿ ਗੁਰਬਾਣੀ ਦੇ ਵਿੱਚ ਬੜੀ ਬੜੀ ਵੱਡੀ ਦਲੀਲ ਦਿੱਤੀ ਆ ਕਿ ਪਕਰ ਜੀਉ ਆਨਿਆ ਦੇਹ ਬਨਾਸੀ, ਮਾਟੀ ਕੋ ਬਿਸਮਿਲ ਕੀਆ, ਜੋਤ ਸਰੂਪ ਅਨਾਹਤ ਲਾਗੀ, ਕਹੋ ਹਲਾਲ ਕਿਆ ਕੀਆ। ਕਾਜੀ ਨੂੰ ਇੱਕ ਬੜਾ ਵੱਡਾ ਸਵਾਲ ਕੀਤਾ ਕਿ ਤੂੰ ਜ਼ੋਰ ਨਾਲ ਜ਼ਬਰਦਸਤੀ ਜੀਵ ਦੀ ਫੜ ਕੇ ਹੱਤਿਆ ਕਰਦਾ ਤੇ ਫਿਰ ਤੂੰ ਕਹਿੰਦਾ ਮੈਂ ਬਿਸਮਿਲ ਕੀਤਾ, ਤੂੰ ਮਿੱਟੀ ਦਾ ਕੀ ਬਿਸਮਿਲ ਕੀਤਾ? ਕਿਉਂਕਿ ਜਦੋਂ ਤੂੰ ਉਹਦੇ ਛੁਰੀ ਫੇਰੀ, ਉਹਦੇ ਪ੍ਰਾਣ ਨਿਕਲ ਗਏ, ਜੋਤ ਸੀ ਜਿਹੜੀ ਪ੍ਰਮਾਤਮਾ ਦੀ ਉਹ ਤੇ ਨਿਕਲ ਗਈ, ਤੇ ਮਿੱਟੀ ਨੂੰ ਤੂੰ ਬਿਸਮਿਲ ਕਿਵੇਂ ਕਰ ਸਕਦਾ? ਤੋ ਇਸ ਤਰ੍ਹਾਂ ਰੋਜ਼ਾ ਧਰੇ ਮਨਾਵੇ ਅੱਲਾ ਸਵਾਦਤ ਜੀ ਸੰਘਾਰੇ, ਆਪਾ ਦੇਖ ਅਵਰ ਨਹੀਂ ਦੇਖੇ ਕਾਹੇ ਕੋ ਝੱਖ ਮਾਰੇ। ਤੇ ਜੀਵਨ ਦੀ ਹੱਤਿਆ ਤੂੰ ਕਰਦਾ ਹੈ, ਕੁਰਬਾਨੀ ਤੂੰ ਕਰਦਾ, ਉਹਦੀ ਹੱਤਿਆ ਕਰਕੇ ਤੇ ਸਿਰਫ ਜੀਭ ਦੇ ਚਸਕੇ ਲਈ ਤੂੰ ਆਪ ਖਾਣ ਲਈ ਕੁਰਬਾਨੀ ਕਰਦਾ ਹੈ ਤੇ ਨਾਮ ਲੈਣਾ ਤੂੰ ਅੱਲਾ ਦੇ ਨਾਂ ਤੇ ਕੁਰਬਾਨੀ ਕੀਤੀ, ਤੇ ਇਹਦੇ ਵਿੱਚ ਵਰਜਿਆ ਹੋਇਆ। ਤੋ ਕਬੀਰ ਜੀ ਨੇ ਵੀ ਇੱਕ ਜਗ੍ਹਾ ਇਹਦਾ ਜਿਹੜੇ ਹਿੰਦੂ ਇਹ ਯੱਗ ਮੇਧ ਕਰਦੇ ਸੀ, ਗਊ ਮੇਧ ਯੱਗ ਕਰਦੇ ਸੀ, ਅਸ਼ਵਮੇਧ ਯੱਗ ਕਰਦੇ ਸੀ, ਤੋ ਇਸ ਤਰ੍ਹਾਂ ਦਾ ਉਹਨਾਂ ਨੇ ਵੀ ਇਹਦਾ ਖੰਡਨ ਕੀਤਾ ਕਿ ਇਹ ਜਿਹੜਾ ਤੁਸੀਂ ਜੀਅ ਬੱਧੋ ਸੋ ਧਰਮ ਕਰ ਥਾਪੋ, ਆ ਧਰਮ ਕਹੋ ਕਤ ਭਾਈ। ਤੁਸੀਂ ਜੀਵ ਦੀ ਹੱਤਿਆ ਕਰਦੇ ਹੋ ਤੇ ਕਹਿੰਦੇ ਅਸੀਂ ਧਰਮ ਕੀਤਾ, ਤੇ ਜੇ ਇਹ ਧਰਮ ਆ ਤੇ ਫਿਰ ਆ ਧਰਮ ਕੀ ਹੋਊਗਾ? ਆ ਧਰਮ ਕਹੋ ਕਿਤ ਭਾਈ, ਆਪਸ ਕੋ ਮੁਨਵਰ ਕਰ ਥਾਪੋ, ਆਪਸ ਕੋ ਮੁਨਵਰ ਕਰ ਥਾਪੋ, ਕਾ ਕੋ ਕਹੋ ਕਸਾਈ। ਫਿਰ ਤੁਸੀਂ ਇਹ ਪਾਪ ਕਰਕੇ ਕਹਿੰਦੇ ਅਸੀਂ ਵੱਡੇ ਮੁਨੀ ਆ, ਤੇ ਫਿਰ ਕਸਾਈ ਕਿਹਦਾ ਨਾਂ ਲਓਗੇ? ਤੋ ਸਾਨੂੰ ਦਲੀਲਾਂ ਬਹੁਤ ਦਿੱਤੀਆਂ ਨੇ। ਜਦੋਂ ਮਨ ਹਰਾਮੀ ਹੋ ਜਾਂਦਾ ਉਦੋਂ ਫਿਰ ਅਸੀਂ ਮੰਨਦੇ ਨਹੀਂ। ਲੇਕਿਨ ਇਹ ਜਿਹੜੇ ਮਿਸ਼ਨਰੀ ਕਾਲਜਾਂ ਦੇ ਗ੍ਰੰਥੀ ਨੇ ਜਾਂ ਕਥਾਵਾਚਕ ਨੇ, ਇਹ ਬਹੁਤ ਗਲਤ ਕਰ ਰਹੇ ਨੇ, ਇਹਨਾਂ ਦਾ ਕੋਈ ਆਧਾਰ ਨਹੀਂ। ਮਾਸ ਖਾਧਾ ਪੁਰਾਤਨ ਸਿੱਖਾਂ ਨੇ ਮਜਬੂਰੀ ਵਸ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੜੀ ਵੱਡੀ ਦਲੀਲ ਆ ਕਿ ਅੰਜਨ ਸਭ ਕੋ ਸਾਰਈ ਟੁਕ ਚਾਹਨ ਮਾਹੇ ਬਨਾਨ। ਸੁਰਮਾ ਸਾਰੇ ਪਾਉਂਦੇ ਨੇ, ਸੁਰਮਾ ਪਾਉਣ ਦੀ ਭਾਵਨਾ 'ਚ ਫਰਕ ਆ। ਤੋ ਕਈ ਲੋਕ ਇਸ ਭਾਵਨਾ ਨਾਲ ਪਾਉਂਦੇ ਕਿ ਸਾਡੀਆਂ ਅੱਖਾਂ ਠੀਕ ਰਹਿਣ, ਤੋ ਕਈ ਲੋਕ ਆਸ਼ਕੀ ਭੋਰਨ ਲਈ ਇਹ ਸੁਰਮਾ ਪਾਉਂਦੇ ਨੇ। ਤੋ ਗੁਰੂ ਸਾਹਿਬ ਨੇ ਦਲੀਲਾਂ ਬੜੀਆਂ ਦਿੱਤੀਆਂ ਨੇ ਕਿ ਅਸੀਂ ਹੁਣ ਨਾ ਸਮਝੀਏ, ਸਾਡੀ ਆਪਣੀ ਵੱਖਰੀ ਗੱਲ ਹੈ, ਲੇਕਿਨ ਇਹ ਜਿਹੜੇ ਤੁਸੀਂ ਠੀਕ ਗੱਲ ਕੀਤੀ ਹੈ, ਜਿੰਨੇ ਗ੍ਰੰਥੀ ਨੇ ਇਹ ਠੋਕ ਕੇ ਕਹਿੰਦੇ ਨੇ ਝਟਕਾ ਕਰਕੇ ਖਾਓ, ਲੇਕਿਨ ਝਟਕਾ ਕਰਕੇ ਅਸੀਂ ਜੀਵ ਹੱਤਿਆ ਕਰਕੇ, ਪਾਪ ਕਰਕੇ, ਜਦੋਂ ਗੁਰੂ ਸਾਹਿਬ ਸਾਨੂੰ ਇਹ ਗੁਰਬਾਣੀ ਦੇ ਵਿੱਚ ਦੱਸਦੇ ਨੇ ਕਿ ਜਦੋਂ ਤੁਸੀਂ ਹਿਰਦੇ ਦੇ ਵਿੱਚ ਸੋਚ ਲੈਂਦੇ ਹੋ, ਕਿਸੇ ਲਈ ਮਾੜਾ ਕਰਮ ਸੋਚ ਲੈਂਦੇ ਹੋ, ਉਦੋਂ ਹੀ ਅਸਲ 'ਚ ਪਾਪ ਹੋ ਜਾਂਦਾ। ਤੋ ਜੋ ਉਹ ਫਿਰ ਪ੍ਰਮਾਤਮਾ ਨੂੰ ਤੁਸੀਂ ਮਿਲਣਾ ਹੈ ਤੇ ਉਹ ਤਾਂ ਪ੍ਰਮਾਤਮਾ ਤੇ ਪਵਿੱਤਰ ਹੈ, ਤੁਹਾਡੀ ਆਤਮਾ ਮੈਲੀ, ਉਹਦੇ ਤੇ ਕਿਵੇਂ ਮਿਲੋਗੇ? ਤੋ ਜਿੰਨੀ ਦੇਰ ਤੱਕ ਤੁਹਾਡੇ ਹਿਰਦੇ ਚੋਂ ਪਾਪ ਪੈਦਾ ਹੋਣਾ ਹੀ ਨਹੀਂ ਬੰਦ ਹੁੰਦਾ, ਓਨੀ ਦੇਰ ਤੱਕ ਤੁਸੀਂ ਪ੍ਰਮਾਤਮਾ ਨੂੰ ਨਹੀਂ ਮਿਲ ਸਕਦੇ। ਇਸ ਤਰ੍ਹਾਂ ਤੇ ਹੁਣ ਸਾਰਾ ਸੰਸਾਰ ਖਾਈ ਜਾਂਦਾ, ਕੀੜੇ ਮਕੌੜੇ ਕੁਛ ਨਹੀਂ ਛੱਡਦੇ ਆ, ਚੈਨੀ ਜਿੰਨੇ ਵੀ ਆ, ਜਾਪਾਨੀ ਜਿੰਨੇ ਵੀ ਆ, ਇਹ ਕੋਰੀਆ ਦੇ ਲੋਕ ਨੇ, ਇਹ ਸਾਰਾ ਕੁਛ ਖਾਈ ਜਾਂਦੇ ਆ। ਪਰ ਸਾਨੂੰ ਗੁਰੂ ਮਹਾਰਾਜ ਨੇ ਗੁਰੂ ਨਾਨਕ ਸਾਹਿਬ ਜੀ ਦੇ ਲੜ ਲਾਇਆ ਸੀ, ਉਹਦੇ ਪੈਰੋਕਾਰ ਆ। ਤੇ ਗੁਰੂ ਨਾਨਕ ਸਾਹਿਬ ਜੀ ਨੇ ਜਿਹੋ ਜਿਹੀ ਸਾਨੂੰ ਖੁਰਾਕ ਸਹਿਣਸ਼ੀਲਤਾ ਵਾਲੀ ਜਿਹੜੀ ਬਨਾਸਪਤੀ ਸਾਨੂੰ ਖਾਣ ਨੂੰ ਦਿੱਤੀ, ਉਹਦੇ ਵਿੱਚ ਕਿਤੇ ਕਮੀਆਂ ਨਹੀਂ ਗੀਆਂ। ਤੁਸੀਂ ਦੇਖੋ, ਮਾਸ ਖਾਂਦੇ ਰਹੋ, 2 ਦਿਨਾਂ ਬਾਅਦ ਤੁਸੀਂ ਅੱਕ ਜਾਓਗੇ, ਲੇਕਿਨ ਦਾਲ ਰੋਜ਼ ਖਾਂਦੇ ਰਹੋ ਤੇ ਕਦੀ ਅਕੇਵਾਂ ਨਹੀਂ ਆਉਂਦਾ, ਫਿਰ ਜੀ ਕਰਦਾ ਖਾਈਏ। ਤੋ ਸਾਨੂੰ ਜਿਸ ਤਰ੍ਹਾਂ ਦੀ ਸਹਿਣਸ਼ੀਲਤਾ ਵਾਲੀ ਖੁਰਾਕ ਜਿਹੜੀ ਆ, ਮਨ ਨੂੰ ਵਿਕਾਰਾਂ 'ਚ ਨਾ ਲਿਜਾਵੇ, ਉਹੋ ਜਿਹੀ ਖੁਰਾਕ ਖਾਣ ਨੂੰ ਗੁਰੂ ਸਾਹਿਬ ਨੇ ਪ੍ਰੇਰਿਆ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਏ, ਮਨ ਮਹਿ ਚਲੇ ਵਿਕਾਰ। ਤੇ ਇਹ ਜਿਹੜੇ ਗ੍ਰੰਥੀ ਇਹ ਕਹਿੰਦੇ ਨੇ, ਇਸ ਤਰ੍ਹਾਂ ਕਰਦੇ ਨੇ, ਉਹ ਉਹਨਾਂ ਦਾ ਕੋਈ ਬੇਸ ਨਹੀਂ, ਉਹਨਾਂ ਦਾ ਕੋਈ ਆਧਾਰ ਨਹੀਂ। ਜਦੋਂ ਤੁਸੀਂ ਉਹਨਾਂ ਨਾਲ ਬਹਿਸ ਕਰੋਗੇ, ਤੁਹਾਨੂੰ ਕੋਈ ਜਵਾਬ ਨਹੀਂ ਦੇ ਪਾਉਣਗੇ। ਸੋ ਭੁੱਲ ਚੁੱਕ ਲਈ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।